ਇਹੋ ਜਿਹੇ ਇਸ ਟਾਈਮ ਹਾਲਾਤ ਹੀ ਇਦਾਂ ਦੇ ਬਣ ਗਏ, ਹੁਣ ਸਰਕਾਰਾਂ ਨੇ ਹਾਲਾਤ ਬਣਾਤੇ। ਬਾਕੀ ਭਾਈ ਅੰਮ੍ਰਿਤਪਾਲ ਸਿੰਘ ਖੁਦ ਨੇ ਕਿਹਾ ਸੀ ਮੈਂ ਸਿਆਸਤ 'ਚ ਨਹੀਂ ਆਉਣਾ, ਪਰ ਉਹਨਾਂ ਨੂੰ ਹੁਣ ਸਾਡੇ ਕੋਲ ਛਡਾਉਣ ਦਾ ਹੀਲਾ ਹੀ ਇਹੋ ਆ। ਬਾਕੀ ਸਾਡੇ ਪਿੰਡਾਂ 'ਚ ਨਸ਼ਾ ਇੰਨਾ ਜ਼ਿਆਦਾ ਹੋ ਚੁੱਕਾ ਜਿਹਦਾ ਨਾਂ ਲੈਣਾ ਬਹੁਤ ਔਖਾ ਹੋਇਆ ਪਿਆ। ਤੁਸੀਂ ਬਾਕੀ ਵੇਖ ਹੀ ਲਿਆ, ਬਹੁਤ ਬੁਰੀ ਹਾਲਤ ਆ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਨੂ ਪੰਧੇਰ ਤੋਂ ਬਿਲੋਂਗ ਕਰਦੇ ਆ, ਪਰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਵੇਖ ਕੇ ਸਾਡੇ ਪਿੰਡਾਂ 'ਚੋਂ ਖਾਲਸਾ ਵੀਰ ਲੈ ਕੇ ਆਏ ਆ। ਜਿੱਦਣ ਖਾਲਸਾ ਵੀਰ ਮੇਰੇ ਪਿੰਡ ਪਹੁੰਚੀ ਸੀ, ਇੱਥੇ 153 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਸੀ ਇੱਥੇ, ਤੇ ਉਹਨਾਂ ਨੇ ਅੰਮ੍ਰਿਤ ਛਕ ਕੇ ਉਹ ਬੱਚੇ ਅੱਜ ਨਸ਼ਾ ਛੱਡਿਆ ਉਹਨਾਂ ਨੇ। ਆਹ ਮਾਵਾਂ ਖੜੀਆਂ ਸਾਰੀਆਂ, ਮਾਵਾਂ ਦੇ ਪੁੱਤ ਬਚ ਰਹੇ ਸੀ, ਲੇਕਿਨ ਅੱਜ ਫੇਰ ਉਸੇ ਰਾਹ ਤੇ ਤੁਰ ਪਏ ਆ। ਅਸੀਂ ਆਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਵੇ। ਅਸੀਂ ਕੋਈ ਸਿਆਸਤ ਨਹੀਂ ਕਰਨੀ, ਕੋਈ ਗਲੀਆਂ ਨਹੀਂ ਬਣਾਉਣੀਆਂ, ਨਾਲੀਆਂ ਨਹੀਂ ਬਣਾਉਣੀਆਂ, ਕੋਈ ਰੋਡ ਨਹੀਂ ਬਣਾਉਣੇ, ਅਸੀਂ ਸਿਰਫ ਨਸ਼ਾ ਖਤਮ ਕਰਨਾ। ਸਾਡਾ ਮੈਨੀਫੈਸਟੋ ਵੀ ਇਹ ਆਂਦਾ ਵਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਊਗਾ, ਅਸੀਂ ਗਲੀਆਂ ਨਾਲੀਆਂ ਤੇ ਲੜਾਈ ਨਹੀਂ ਕਰਨੀ, ਨਸ਼ੇ ਖਤਮ ਕਰਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਨਾ ਕਿ ਜੋ ਅੱਜ ਦੀ ਸਰਕਾਰ ਨੇ ਬਣਾਤਾ ਉਹ ਨਹੀਂ। ਅਸੀਂ ਹਵਾ 'ਚ ਨਹੀਂ ਤੀਰ ਮਾਰਦੇ।
ਅਸੀਂ ਬੀਬੀਆਂ ਨੂੰ ਵੀ ਪੁੱਛ ਲੈਂਦੇ ਆ, ਇੱਧਰ ਖੜੇ ਆ।
ਪੁੱਛੋ ਜੀ।
ਬੀਬੀ, ਤੁਸੀਂ ਪਹਿਲਾਂ ਦੱਸੋ, ਕਿਉਂਕਿ ਇਹਨਾਂ ਨੇ ਗੱਲ ਕੀਤੀ ਹੈ ਕਿ ਸਾਡੇ ਪਿੰਡ 'ਚ ਨਸ਼ੇ ਜਾਂ ਸਾਡੇ ਇਲਾਕੇ 'ਚ ਨਸ਼ਿਆਂ ਨਾਲ ਬੁਰਾ ਹਾਲ ਹੋਇਆ ਪਿਆ। ਤੁਸੀਂ ਵੀ ਇਹ ਆਸੇ-ਪਾਸੇ ਦੇਖਦੇ ਹੋ, ਸੰਤਾਪ ਹੰਢਾ ਰਹੇ ਹੋ ਇਹਨਾਂ ਗੱਲਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਵੀ ਵੀਰ ਜੀ ਉਹਨਾਂ ਨੇ ਬੋਲਿਆ ਸਭ ਸੱਚ ਹੈ ਤੇ ਬਸ ਅਸੀਂ ਤੇ ਇਹੋ ਚਾਹੁੰਦੇ ਵੀ ਸਾਡਾ ਵੀਰ ਅੰਮ੍ਰਿਤਪਾਲ ਜੀ ਉਹ ਵੀ ਬਾਹਰ ਆਵੇ, ਉਹਨੂੰ ਤਾਂ ਹੀ ਵੋਟਾਂ ਪਾਉਣ ਦੇ।
ਤੁਸੀਂ ਵੀ ਇਸੇ ਕਰਕੇ ਹੀ ਇੱਥੇ ਖੜਦੇ ਹੋ ਇਹਨਾਂ?
ਹਾਂਜੀ ਹਾਂਜੀ ਅਸੀਂ ਨਸ਼ਿਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਜੀ। ਸਾਡੇ ਬੱਚੇ, ਹਾਂਜੀ ਹਾਂਜੀ, ਸਾਰੇ ਲੱਗਦੇ ਆ ਜੀ, ਅੰਮ੍ਰਿਤਪਾਲ ਭਾਈ ਵੀ ਬਾਹਰ ਆਉਣੇ ਚਾਹੀਦੇ।
ਤੁਹਾਨੂੰ ਇੱਕ ਮੁੱਦਾ ਸਭ ਤੋਂ ਵੱਡਾ ਹੀ ਲੱਗ ਰਿਹਾ। ਤੇ ਇੱਧਰ ਹੋਰ ਵੀ ਲੋਕ ਖੜੇ ਆ। ਤੁਸੀਂ ਵੀ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਨਾਲੋਂ, ਹੁਣ ਤੁਹਾਨੂੰ ਲੱਗਦਾ ਕਿ ਜਿਹੜੀ ਮਰਜ਼ੀ ਧਿਰ ਨਾਲ ਅਸੀਂ ਸਾਰੇ ਪਿੰਡ ਵਾਲੇ ਸੀ, ਹੁਣ ਸਾਰਾ ਪਿੰਡ ਇੱਕ ਪਾਸੇ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਮੇਰੇ ਤੋਂ ਪਹਿਲਾਂ ਸਰਬਜੀਤ ਸਿੰਘ ਸਰਪੰਚ ਖਾਨਪੁਰ ਜਿਹੜੇ ਕਾਂਗਰਸ ਵੱਲੋਂ ਲੜੇ ਸੀ, ਜਿੱਤੇ ਵੀ ਆ ਮੌਜੂਦਾ ਸਰਪੰਚ ਆ, ਉਹਨਾਂ ਨੇ ਵੀ ਇਹੀ ਤੁਹਾਨੂੰ ਫੈਸਲਾ ਸੁਣਾਇਆ ਕਿ ਸਾਡੇ ਇਲਾਕੇ ਦੀ ਹਾਲਤ ਬਹੁਤੀ ਖਰਾਬ ਕਰ ਦਿੱਤੀ ਆ ਤਿੰਨਾਂ ਪਾਰਟੀਆਂ ਨੇ, ਇੱਕ ਨੇ ਨਹੀਂ। ਜੇ ਕਿਸੇ ਨੇ ਨਸ਼ਾ ਸ਼ੁਰੂ ਕੀਤਾ, ਉਹਨੇ ਉਹਨੂੰ ਹੋਰ ਅੱਗੇ ਵਧਾਇਆ, ਤੀਜੇ ਨੇ ਉਹ ਤੋਂ ਕਮਾਈ ਕੀਤੀ ਆ। ਅੱਜ ਵੀ ਜਦੋਂ ਆਪਾਂ ਘਰਾਂ ਦੇ ਵਿੱਚ ਜਾਂਦੇ ਆ, ਕਿਉਂਕਿ ਸਾਡਾ ਇੱਕ ਫੀਲਡ ਵਿੱਚ ਵਿਚਰਨ ਦਾ ਤਰੀਕਾ ਕਿ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਉਹ ਸਾਡੀ ਜਥੇਬੰਦੀ ਆ ਜਿਹਦੇ ਪ੍ਰਧਾਨ ਹੈਗੇ ਸਰਦਾਰ ਹਰਜਿੰਦਰ ਸਿੰਘ ਜੀ ਟਾਂਡਾ, SKM ਦੇ ਅਸੀਂ ਸਹਿਯੋਗੀ ਆ। ਸਾਡੀ ਪੰਜਾਂ ਦੇ ਵਿੱਚੋਂ ਜਿਹੜੀ ਪੰਜਾਬ ਵਿੱਚ ਰਾਜਨੀਤਿਕ ਪਾਰਟੀਆਂ ਨਾ ਉਹ ਕਿਸਾਨਾਂ ਦੀਆਂ, ਉਹਨਾਂ 'ਚ ਪੰਜਾਂ ਜਥੇਬੰਦੀਆਂ 'ਚ ਸਾਡੀ ਜਥੇਬੰਦੀ ਆ। ਜੋ ਫੈਸਲਾ ਸਾਡੇ ਪ੍ਰਧਾਨ ਸਾਹਿਬ ਨੇ ਕੀਤਾ ਸਾਰਿਆਂ ਦਾ ਸਹਿਯੋਗ ਲੈ ਕੇ।
ਤੁਹਾਡੀ ਜਥੇਬੰਦੀ ਨੇ ਚਲੋ ਫੈਸਲਾ ਕਰ ਲਿਆ, ਮੈਂ ਸਿੱਧਾ ਇਸ ਹਲਕੇ ਦੇ ਸਿਆਸਤ ਦੇ ਉੱਤੇ ਆਉਣਾ। ਸ਼੍ਰੋਮਣੀ ਅਕਾਲੀ ਦਲ ਦੇ virsa singh valtoha ਵੀ ਮੈਦਾਨ ਦੇ ਵਿੱਚ ਨੇ। ਉਹ ਕਹਿੰਦੇ ਕਿ ਬਾਕੀ ਪਾਰਟੀਆਂ ਵੀ ਮੈਦਾਨ ਦੇ ਵਿੱਚ ਆਈਆਂ, ਉਹਨਾਂ ਖਿਲਾਫ ਘੱਟ, ਮੇਰੇ ਖਿਲਾਫ ਜ਼ਿਆਦਾ ਬੋਲਿਆ ਜਾ ਰਿਹਾ। ਅਸੀਂ ਕੋਈ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਕੋਈ ਕੰਮ ਨਹੀਂ ਕੀਤਾ ਪੰਥ ਲਈ।
ਉਹ ਜੋ ਕਹਿ ਰਹੇ ਆ ਨਾ, ਉਹ ਬਿਲਕੁਲ ਉਹਦੇ ਉਲਟ ਹੈ ਜੀ। ਜੇਲ੍ਹਾਂ ਕੱਟੀਆਂ ਉਹਨਾਂ ਆਪਣੀ ਨਿੱਜੀ ਚੌਧਰ ਵਾਸਤੇ, ਕੌਮ ਨੂੰ, ਪੰਥ ਨੂੰ ਕੀ ਦੇਣ ਉਹਨਾਂ ਦੀ? ਭਾਵੇਂ ਜਥੇਬੰਦੀਆਂ ਅੱਜ ਅਸੀਂ ਲੱਗੇ ਪਏ ਲੋਕ, ਕਿਸਾਨ ਜਥੇਬੰਦੀਆਂ ਸਹਿਯੋਗ ਕਿਉਂ ਦੇ ਰਹੇ ਆ? ਜਦੋਂ ਘਰਾਂ ਜਾ ਕੇ ਵੇਖੋਗੇ ਨਾ ਤੇ ਮਾਵਾਂ ਦੇ ਰੋਣ ਨਹੀਂ ਝੱਲੇ ਜਾਂਦੇ। ਜਿਹੜਾ ਪੱਥਰ ਦਿਲ ਇਨਸਾਨ ਵੀ ਕਹਿੰਦਾ ਨਾ ਕਿ ਮੈਂ ਕਦੀ ਕਿਸੇ ਨੂੰ ਵੇਖ ਕੇ ਰੋਇਆ ਨਹੀਂ, ਪਰ ਜਦੋਂ ਮਾਵਾਂ ਚੁੱਲ੍ਹੇ ਤੇ ਬੈਠੀਆਂ ਰੋਟੀ ਪਕਾਉਂਦੀਆਂ, ਉਹਨਾਂ ਨਾਲ ਵੇਖ ਕੇ ਹੌਕਾ ਨਿਕਾ ਕਹਿੰਦੇ, ਪੁੱਤ ਤੂੜੀ ਵਾਲੇ ਕਮਰੇ 'ਚ ਪਿਆ ਪੁੱਤ ਮੇਰਾ ਟੀਕਾ ਲਾ ਕੇ। ਮੇਰੇ ਖੁਦ ਇਲਾਕੇ ਦੇ ਵਿੱਚ ਮੈਂ ਗਿਣਤੀ ਕਰਕੇ ਦੱਸ ਸਕਦਾ ਕਿ ਆਹ 2 ਸਾਲਾਂ ਵਿੱਚ ਮੇਰੇ ਸਾਥੀ ਸੱਜਣ ਮਿੱਤਰ ਜਿਹੜੇ ਮੈਨੂੰ ਭਾਜੀ ਕਹਿੰਦੇ ਛੋਟੀ ਉਮਰ ਵਿੱਚ ਸੀਗੇ, ਉਹ ਵੀ ਸਾਰੇ ਨਸ਼ਿਆਂ ਕਰਕੇ ਚਲੇ ਗਏ। ਵੇਖੋ ਜੀ, ਇਹ ਗੱਲ ਪ੍ਰਤੱਖ ਹੈ, ਭਾਵੇਂ ਕਿ ਸਾਡੇ ਵੱਲੋਂ ਕੈਂਡੀਡੇਟ ਖੜੇ ਕੀਤੇ ਜਾਂਦੇ ਸੀ, ਪਿਛਲੀ ਇਲੈਕਸ਼ਨ ਵਿੱਚ ਸਾਡੇ ਕੈਂਡੀਡੇਟ ਖੜੇ ਕੀਤੇ ਗਏ ਸੀ ਕਿਸਾਨ ਸੰਯੁਕਤ ਮੋਰਚੇ ਵੱਲੋਂ, ਪਰ ਐਤਕੀ ਖਡੂਰ ਸਾਹਿਬ ਹਲਕੇ 'ਚ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਜੇ ਨਾ ਖੜਦੇ, ਹੋ ਸਕਦਾ ਕਿ ਸਾਡੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਇੱਕ ਕੈਂਡੀਡੇਟ ਤਿਆਰ ਕੀਤਾ ਜਾਂਦਾ, ਪਰ ਅਸੀਂ ਉਡੀਕ ਕੀਤੀ ਕਿਉਂਕਿ ਇਸ ਇਲਾਕੇ ਵਿੱਚ ਜਿਹੜੀ ਰਾਜਨੀਤਿਕ ਜਥੇਬੰਦੀ ਉਹ ਆਪਣੀ ਵਿਚਰ ਰਹੀ ਆ। ਪਰ ਜਦੋਂ ਪਤਾ ਲੱਗਾ ਸਾਰਿਆਂ ਨੇ ਅਸੀਂ ਮਿਲ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਸਤੇ ਸਾਰਿਆਂ ਹੱਲਾ ਕੀਤਾ।
ਚਲੋ ਅਸੀਂ ਇੱਧਰ ਹੋਰ ਵੀ ਲੈ।
ਇਹ ਸਾਡਾ ਸੁਨੇਹਾ ਸਾਰਿਆਂ ਤੱਕ ਹੈ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇੱਥੇ ਸਾਰਾ ਕੁਝ ਐਵੇਂ ਚੱਲ ਰਿਹਾ, ਹੋਰਾਂ ਨੇ ਨਹੀਂ ਸਵਾਰਨਾ, ਅੰਮ੍ਰਿਤਪਾਲ ਹੀ ਸਵਾਰੇਗਾ ਸਾਰਾ ਕੁਝ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਪਹਿਲਾਂ ਤਾਂ ਇਹ ਬੇਨਤੀ ਆ, ਸਾਡੇ ਪਿੰਡ ਦੇ ਵਿੱਚ ਇੰਨਾ ਨਸ਼ਾ ਚੱਲ ਚੁੱਕਿਆ, ਕਹਿਣ ਤੋਂ ਪਰੇ ਹੱਦ ਵਾ।
ਵੇਚਦਾ ਕੌਣ ਹੈ? ਸਾਰੇ ਕਹਿ ਰਹੇ ਨਸ਼ਾ ਵਿਕਦਾ, ਵੇਚਣ ਵਾਲੇ ਕੌਣ ਨੇ?
ਵੇਚਣ ਵਾਲੀਆਂ ਵੱਡੀਆਂ ਪਾਰਟੀਆਂ, ਗਰੀਬ ਨੇ ਥੋੜਾ ਵੇਚਣਾ। ਜਿੰਨੇ ਵੇਚਣ ਵਾਲੇ ਆ ਸਾਰੇ ਵੱਡੀਆਂ ਪਾਰਟੀਆਂ, ਵੱਡੇ ਹੀ ਢਿੱਡ ਵਾ। ਗਰੀਬਾਂ ਨੂੰ ਤੇ ਸਿਰਫ ਨੱਪੀ ਜਾ ਰਹੇ ਆ, ਮਾਰ ਰਹੇ ਆ। ਵੀ ਇਹਨਾਂ ਦੇ ਜਿਹੜੇ ਪੈਲੀ ਆ ਚਾਹੇ ਜਾਇਦਾਦ ਆ, ਜੋ ਚੁੱਲ੍ਹਾ ਵਾ, ਉਹ ਵੀ ਅਸੀਂ ਖਰੀਦ ਲਈਏ।
ਤੁਹਾਨੂੰ ਤਾਂ ਲੱਗਦਾ ਕਿ ਹੁਣ ਮੌਕਾ ਦੇਣਾ ਚਾਹੀਦਾ ਆਜ਼ਾਦ ਉਮੀਦਵਾਰ?
ਹੁਣ ਮੌਕਾ ਦੇਣਾ ਚਾਹੀਦਾ ਅੰਮ੍ਰਿਤਪਾਲ ਨੂੰ। ਜਿੱਦਣ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਗਏ ਸੀ, ਉਸ ਦਿਨ ਪੁਲਿਸ ਮੇਰੇ ਘਰ ਗਈ ਸੀ ਮੈਨੂੰ ਫੜਨ ਵਾਸਤੇ। ਅਸੀਂ ਉਸ ਟਾਈਮ ਘਰ ਨਹੀਂ ਸੀ, ਅਸੀਂ ਫਤਿਹਗੜ੍ਹ।
ਤੁਸੀਂ ਇਹੋ ਜਿਹਾ ਕੀ ਕੀਤਾ ਸੀ ਕਿ ਪੁਲਿਸ ਦੀ ਨਜ਼ਰਾਂ 'ਚ ਚੜ ਗਏ ਤੁਸੀਂ?
ਸਿਰਫ ਇੱਥੇ ਉਹ ਆਏ ਸੀ ਸਾਡੇ ਕੋਲ, ਉਧਰੋਂ ਉਹਨਾਂ ਦੀ ਹਮਾਇਤ ਦੇ ਨਾਲ ਰਹੇ ਹਾਂ, ਸੇਵਾ ਕੀਤੀ ਸੀ, ਸਭ ਕੁਝ ਉਹਨਾਂ ਦੇ ਨਾਲ ਅਸੀਂ ਪਰ ਰਹੇ ਹਾਂ ਇੱਕਦਮ। ਤੇ ਪਰ ਉਧਰ ਮੈਂ ਫਤਿਹਗੜ੍ਹ ਚੂੜੀਆਂ ਭੋਗ ਤੇ ਗਿਆ ਹਾਂ, ਪਰ ਪਤਾ ਨਹੀਂ ਮਹਾਰਾਜ ਦੀ ਕਿਸਮਤ ਦੇ ਨਾਲੋਂ ਬਚਿਆ ਰਿਹਾ।